ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਕਬੂਤਰਬਾਜ਼ ਵੀਰ ਵੀਡੀਓ ਦੇਖ ਰਹੇ ਨੇ, ਮੈਂ ਲਾਡੀ ਲਸਾੜਾ ਗਿੱਲ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਨੇ ਮੇਰੀ, ਜਿਹੜੇ ਜਿਹੜੇ ਵੀਰ FOJI DHAMOT CLUB channel ਦੇ ਨਾਲ ਜੁੜੇ ਹੋਏ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ। ਜਿੰਨੇ ਵੀ ਵੀਰ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਜਾਣੀ ਆ, ਵੀਡੀਓ ਨੂੰ End ਤੱਕ ਜ਼ਰੂਰ ਦੇਖਿਓ ਤੇ ਸੁਣਿਓ ਵੀਰੇ। ਜਿੰਨੇ ਭਰਾ ਤੁਸੀਂ ਨਾਲ ਜੁੜੇ ਹੋਏ ਹੋ, ਵੀਡੀਓ ਨੂੰ End ਤੱਕ ਜ਼ਰੂਰ ਸੁਣਿਓ ਤੇ ਦੇਖਿਓ। ਤੁਹਾਨੂੰ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਪਤਾ ਹੀ ਆ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੰਡੀਆ ਇੱਕ ਵਿਵਾਦ ਜਿਹਾ ਚੱਲ ਰਿਹਾ ਸੀਗਾ, ਕਮੇਟੀ ਨੇ ਬਹੁਤ ਵਧੀਆ ਵੀਰੇ ਜਿਹੜਾ ਫੈਸਲਾ ਲਿਆ, ਅਟੱਲ ਫੈਸਲਾ ਲਿਆ। ਆਪਣਾ ਸਾਰਿਆਂ ਦਾ ਵੀ ਫਰਜ਼ ਬਣਦਾ, ਜਿੰਨੇ ਆਪਾਂ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਹਾਂ, ਵੀ ਜਿਹੜਾ ਕਮੇਟੀ ਨੇ ਫੈਸਲਾ ਲਿਆ, ਕਮੇਟੀ ਦਾ ਸਾਥ ਦਈਏ ਆਪਾਂ ਸਾਰੇ। ਆਪਣਾ ਸਾਰੇ ਕਬੂਤਰਬਾਜ਼ ਵੀਰਾਂ ਦਾ ਫਰਜ਼ ਬਣਦਾ। ਮੈਨੂੰ ਵੀ ਕਬੂਤਰਬਾਜ਼ੀ ਦਾ ਵੀਰੇ ਪੂਰਾ ਸ਼ੌਂਕ ਆ। ਤੀਹ ਬੱਤੀ ਸਾਲ ਹੋ ਗਏ ਕਬੂਤਰ ਰੱਖੇ ਨੂੰ, ਆਪਾਂ ਵੀ ਬਾਜ਼ੀਆਂ ਛੱਡਦੇ ਹਾਂ ਇੰਡੀਆ। ਮੈਨੂੰ ਵੀ ਇੱਕ ਦਿਲੋਂ ਸ਼ੌਂਕ ਆ। ਬਾਕੀ ਕੋਈ ਜ਼ਿਆਦਾ ਇਹ ਵੀਰੇ ਖੁਸ਼ ਹੋਣ ਦੀ ਗੱਲ ਨਹੀਂ ਕਿ ਜਿਹੜਾ ਪਿਛਲੇ ਦਿਨੇ ਘਟਨਾ ਹੋਈ ਆ, ਹੈ ਨਾ, ਜਿਹੜਾ ਵਿਵਾਦ ਛਿੜਿਆ ਕਬੂਤਰਬਾਜ਼ੀ ਦੇ ਵਿੱਚ, ਇਹ ਕਈ ਬੰਦੇ ਖੁਸ਼ ਬਹੁਤ ਹੁੰਦੇ ਨੇ। ਇਹ ਵੀਰੇ ਖੁਸ਼ੀ ਜ਼ਿਆਦਾ ਖੁਸ਼ੀ ਮਨਾਉਣ ਵਾਲੀ ਗੱਲ ਨਹੀਂ, ਇਹ ਆਪਣਾ ਘਾਣ ਹੀ ਹੋਇਆ ਕਬੂਤਰਬਾਜ਼ੀ ਦਾ। ਕਿਉਂਕਿ ਜੇ ਇੱਕ ਬੰਦਾ ਕੋਈ ਗਲਤੀ ਵੀਰੇ ਕਰਦਾ ਤਾਂ ਜਿਹੜੇ ਬਦਨਾਮ ਹੈ ਨਾ, ਸਾਰੀ ਕਬੂਤਰਬਾਜ਼ੀ ਬਦਨਾਮ ਹੋਈ ਆ ਇਹਦੇ ਨਾਲ। ਕਬੂਤਰਬਾਜ਼ੀ ਦਾ ਜਿਹੜਾ ਘਾਣ ਆ ਉਹ ਆਪਣਾ ਸਾਰਿਆਂ ਦਾ ਹੀ ਹੋਇਆ, ਚਾਹੇ ਆਪਾਂ ਇਟਲੀ ਦੇ ਵਿੱਚ ਬੈਠੇ ਹਾਂ, ਚਾਹੇ ਕੈਨੇਡਾ 'ਚ ਬੈਠੇ ਹਾਂ, ਚਾਹੇ ਵੀਰੇ ਆਪਾਂ ਚੰਦ 'ਤੇ ਬੈਠੇ ਹਾਂ। ਜਿਹੜਾ ਵਿਵਾਦ ਛਿੜਿਆ ਸੀ ਆ ਪਿਛਲੇ ਦਿਨੀਂ, ਇਹ ਕੋਈ ਚੰਗੀ ਗੱਲ ਨਹੀਂ ਹੋਈ, ਆਪਣੇ ਲਈ ਬਹੁਤ ਮਾੜਾ ਹੋਇਆ। ਕਿਉਂਕਿ ਬਾਕੀ ਲੋਕਾਂ ਨੇ ਚੱਕ ਚੱਕ ਵੀਡੀਓ ਚੈਨਲਾਂ 'ਤੇ ਪਾਤੀਆਂ, ਗਰੁੱਪਾਂ 'ਚ ਪਾਤੀਆਂ, ਹੈ ਨਾ। ਇਹ ਆਪਣੇ ਕਬੂਤਰਬਾਜ਼ ਵੀਰਾਂ ਲਈ ਤਾਂ ਬਹੁਤ ਮਾੜਾ ਹੀ ਹੋਇਆ ਬਾਈ। ਪਰ ਜਿਹੜਾ ਕਮੇਟੀ ਨੇ ਫੈਸਲਾ ਲਿਆ, ਇਹ ਕਮੇਟੀ ਨੇ ਵੀ ਕੁਛ ਸੋਚ ਸਮਝ ਕੇ ਵੀਰੇ ਫੈਸਲਾ ਲਿਆ, ਤਾਂ ਕਿ ਜਿਹੜੀਆਂ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਬਾਜ਼ੀਆਂ ਹੋਣੀਆਂ ਨੇ ਉਹਨਾਂ ਦੇ ਵਿੱਚ ਸੁਧਾਰ ਹੋ ਸਕੇ। ਜਿਹੜੀਆਂ ਕਮੀਆਂ ਪੇਸ਼ੀਆਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਰਹਿ ਗਈਆਂ ਨਾ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਪੂਰੀਆਂ ਹੋ ਸਕਣ। ਸਾਫ ਸੁਥਰੀ ਆ ਜਿਹੜੀ ਖੇਡ ਆਪਣੀ ਕਬੂਤਰਬਾਜੀ, ਉਹ ਸਾਫ ਸੁਥਰੀ ਹੋ ਜਾਵੇ। ਕਮੇਟੀ ਦੇ ਇਸ ਫੈਸਲੇ ਦਾ ਵੀ ਵਧਾਈ ਦੇ ਪਾਤਰ ਨੇ ਕਮੇਟੀ ਵਾਲੇ ਵੀ, ਜਿਨ੍ਹਾਂ ਨੇ ਬੜਾ ਸੂਝ ਬੂਝ ਨਾਲ ਵੀਰੇ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਲਿਆ। ਆਪਣੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਆਪਣੇ ਭਰਾ ਨੇ ਵੀਰੇ ਸਾਰੇ। ਪਰ ਜਿਹੜਾ ਇਹ ਕਾਂਡ ਹੋਇਆ, ਨੁਕਸਾਨ ਵੀਰੇ ਆਪਣਾ ਸਾਰਿਆਂ ਦਾ ਹੋਇਆ, ਤੁਹਾਡਾ ਵੀ ਹੋਇਆ, ਜਿਹੜੇ ਸੁਣ ਰਹੇ ਹੋ ਤੁਸੀਂ ਸਾਰੇ, ਤੁਹਾਡਾ ਵੀ ਨੁਕਸਾਨ ਹੋਇਆ, ਮੇਰਾ ਵੀ ਹੋਇਆ, ਸਾਰੀ ਕਬੂਤਰਬਾਜੀ ਦਾ ਹੀ ਨੁਕਸਾਨ ਹੋਇਆ। ਇਹਨੂੰ ਆਪਾਂ ਸੁਧਾਰ ਕਿੱਦਾਂ ਸਕਦੇ ਹਾਂ, ਇਹ ਆਪਾਂ ਨੇ ਸੋਚਣਾ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਕਬੂਤਰਬਾਜੀ ਦੇ ਵਿੱਚ, ਆਪਾਂ ਕਿੱਦਾਂ ਸੁਧਾਰ ਕਰਨਾ ਹੈ ਨਾ, ਉਹ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹਨੂੰ ਸੁਧਾਰਨਾ ਤਾਂ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਸਾਫ ਸੁਥਰੀਆਂ ਬਾਜ਼ੀਆਂ ਹੋਣ ਅਤੇ ਪੂਰਾ ਆਨੰਦ ਆਵੇ। ਹੁਣ ਆ ਜਾਓ ਕੰਮ ਦੀ ਗੱਲ ਦੇ ਉੱਤੇ ਬਾਈ, ਜਿਹੜੀ ਮੈਂ ਵੀਡੀਓ ਲੱਗਿਆ ਪਾਉਣ। ਆਪਣੇ ਜਿਹੜੇ ਭਰਾ ਨੇ ਇਟਲੀ ਦੇ ਵਿੱਚ ਪੁਰਾਣੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਕਬੂਤਰਬਾਜੀ ਕਰ ਰਹੇ ਨੇ, ਸਾਬੀ ਹੋ ਗਿਆ, ਸੁੱਖਾ ਹੋ ਗਿਆ, ਭੰਗੂ ਨਹੀਂ ਹੋ ਗਏ, ਦਲਜੀਤ ਹੋ ਗਿਆ, ਮੁੰਡੇ ਕੁਲਦੀਪ ਹੁਣੀ ਹੋ ਗਏ ਹੈ ਨਾ, ਜੀਤ ਦੇ ਨਾਂ 'ਤੇ ਛੱਡਦੇ ਨੇ ਦਿਆਲਪੁਰੀਏ ਦੇ ਕਬੂਤਰ। ਕਈ ਵੀਰਾਂ ਦਾ ਮੈਨੂੰ ਨਾਂ ਨਹੀਂ ਵੀਰੇ ਪਤਾ। ਉੱਧਰੋਂ ਰੋਮਾ ਤੋਂ ਹੋ ਗਏ ਬਾਈ ਕੰਗ ਹੁਣੀ ਹੋ ਗਏ, ਕਈ ਭਰਾਵਾਂ ਦਾ ਮੈਨੂੰ ਵੀਰੇ ਨਾਂ ਨਹੀਂ ਪਤਾ। ਇਹ ਬਾਈਆਂ ਨੇ ਵੀ ਬਹੁਤ ਵਧੀਆ, ਆਲਮਗੀਰ ਵਾਲਾ ਹੋ ਗਿਆ ਭਲਵਾਨ, ਤੁਸੀਂ ਬਾਈ ਬਹੁਤ ਵਧੀਆ ਫੈਸਲਾ ਲਿਆ, ਤੁਸੀਂ ਵੀ ਵਧਾਈ ਦੇ ਪਾਤਰ ਹੋ ਜਿਹੜੇ ਕਮੇਟੀ ਬਣਾਉਣ ਜਾ ਰਹੇ ਹੋ। ਜਿੰਨੇ ਵੀ ਆਹ ਸਾਬੀ ਉਹਨਾਂ ਨੇ ਫੈਸਲਾ ਕੀਤਾ, ਸੁੱਖੇ ਉਹਨਾਂ ਨੇ ਵੀ ਕਮੇਟੀ ਬਣਾਉਣੀ ਹੈ ਇਟਲੀ ਦੇ ਵਿੱਚ, ਬਹੁਤ ਬਾਈ ਵਧਾਈ ਦੇ ਪਾਤਰ ਹੋ, ਤੁਹਾਡਾ ਬਹੁਤ ਵਧੀਆ ਇਹ ਜਿਹੜਾ ਫੈਸਲਾ। ਕਮੇਟੀ ਜ਼ਰੂਰ ਵੀਰੇ ਬਣਨੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਵੀ ਜਿੰਨੀਆਂ ਹੁਣ ਦੋ ਹਜ਼ਾਰ ਪੱਚੀ 'ਚ ਬਾਜ਼ੀਆਂ ਹੋਈਆਂ ਨੇ ਵੀ ਲੋਕਾਂ ਨੇ ਕਾਰਵਾਈ ਕਰ ਕਰ ਬਾਜ਼ੀਆਂ ਛੱਡੀਆਂ ਨੇ। ਚੱਲ ਹੋਣਾ ਇੱਕ ਅੱਧਾ ਬੰਦਾ ਵੀ ਕੋਈ ਕਰਦਾ ਹੋਣਾ ਪੁੱਠਾ ਸਿੱਧਾ ਕੰਮ, ਆਪਾਂ ਸਾਰਿਆਂ ਨੂੰ ਨਹੀਂ ਵੀਰੇ ਕਹਿ ਸਕਦੇ। ਚੱਲ ਵਿੱਚੋਂ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ ਹੈ ਨਾ, ਆਪਾਂ ਕਿਸੇ ਦਾ ਨਾਂ ਨਹੀਂ ਵੀਰੇ ਲੈ ਸਕਦੇ ਵੀ ਜਿਹੜੀਆਂ ਦੋ ਹਜ਼ਾਰ ਪੱਚੀ 'ਚ ਬਾਜ਼ੀਆਂ ਹੋਈਆਂ ਨੇ ਜੀ ਇਟਲੀ 'ਚ, ਉਹ ਤਾਂ ਸਾਰੀਆਂ ਲੋਕਾਂ ਨੇ ਕਾਰਵਾਈ ਪਾ ਪਾ ਛੱਡੇ ਸੀਗੇ। ਚੱਲ ਕੋਈ ਬੰਦੇ ਨੇ ਇੱਕ ਅੱਧਾ ਛੱਡ ਲਿਆ ਹੋਣਾ ਹੈ ਨਾ, ਆਪਾਂ ਕਿਸੇ ਦਾ ਨਾਂ ਨਹੀਂ ਲੈ ਸਕਦੇ, ਨਾ ਕਿਸੇ ਨੂੰ ਕਹਿ ਸਕਦੇ ਹਾਂ, ਪਰ ਸੁਧਾਰ ਤਾਂ ਕਰ ਸਕਦੇ ਹਾਂ ਨਾ। ਮੈਂ ਆਪਣੇ ਚੈਨਲ ਦੇ ਰਾਹੀਂ ਜਿੰਨੇ ਵੀ ਨਵੇਂ ਮੁੰਡੇ ਨਾਲ ਜੁੜੇ ਹੋਏ ਨੇ ਮੇਰੇ ਚੈਨਲ ਦੇ, ਵੀਡੀਓ ਦੇਖ ਰਹੇ ਨੇ ਇਟਲੀ ਦੇ ਵਿੱਚ, ਚਾਹੇ ਕੋਈ ਬੱਚਾ ਸਾਹਿਬਜੋਤ, ਚਾਹੇ ਕੋਈ ਬਜ਼ੁਰਗ ਆ, ਤਾਂ ਬਾਈ ਇਹ ਕਮੇਟੀ ਦਾ ਸਾਥ ਦਿਓ ਸਾਬੀ ਉਹਨਾਂ ਦਾ। ਜਿਸ ਦਿਨ ਦਾ ਇਕੱਠ ਰੱਖਣਗੇ ਬਾਈ, ਤਾਂ ਜ਼ਰੂਰ ਪਹੁੰਚਿਓ।
ਮੇਰੀ ਇੱਕ ਬੇਨਤੀ ਆ ਬਾਈ, ਜਿਹੜੇ ਕਮੇਟੀ ਦੇ ਤੁਸੀਂ ਮੇਨ ਪੁਰਾਣੇ ਕਬੂਤਰਬਾਜ਼ ਹੋ, ਹਰ ਇੱਕ ਬੰਦੇ ਦਾ ਪੱਖ ਹੈ ਜਿਹੜਾ ਉਹ ਸੁਣਿਓ ਸੁਣਿਓ, ਚਾਹੇ ਕੋਈ ਬੱਚਾ ਚਾਹੇ ਕੋਈ ਬਜ਼ੁਰਗ ਆ, ਹਰ ਇੱਕ ਬੰਦੇ ਦੀ ਗੱਲ ਸੁਣਿਓ, ਹਰ ਇੱਕ ਦਾ ਪੱਖ ਸੁਣਿਓ ਬਾਈ। ਜਿਹੜੀਆਂ ਦੋ ਹਜ਼ਾਰ ਛੱਬੀ ਦੇ ਵਿੱਚ ਬਾਜ਼ੀਆਂ ਕਰਾਉਣੀਆਂ ਨੇ ਤੁਸੀਂ, ਸਾਫ਼ ਸੁਥਰੀਆਂ ਬਾਜ਼ੀਆਂ ਹੋਣ ਵਧੀਆ। ਤੁਸੀਂ ਜਿੱਦਾਂ ਇੰਡੀਆ ਕਮੇਟੀ ਨੇ ਰੂਲ ਬਣਾਏ ਨੇ, ਉਹਨਾਂ ਹੈ ਨਾ ਰੂਲਾਂ ਦੇ ਆਧਾਰ ਦੇ ਉੱਤੇ ਇਟਲੀ ਦੇ ਵਿੱਚ ਵੀ ਬਾਈ ਵਧੀਆ ਰੂਲ ਬਣਾਓ, ਜਿਹੜਾ ਦੇਖਣ ਵਾਲੇ ਨੂੰ ਵੀ ਆਨੰਦ ਆਵੇ ਸਾਡੇ ਵਰਗੇ ਨੂੰ, ਅਤੇ ਤੁਹਾਨੂੰ ਜਿਹੜੇ ਤੁਸੀਂ ਬਾਜੀ ਕਰਾਉਂਦੇ ਹੋ, ਇੰਨਾ ਖਰਚਾ ਕਰਦੇ ਹੋ, ਤੁਹਾਨੂੰ ਵੀ ਸਵਾਦ ਆਵੇ ਬਾਜੀ ਕਰਾਈ ਦਾ। ਸਾਰੇ ਭਰਾ ਜਿੰਨੇ ਵੀ ਬਾਈ ਨਾਲ ਜੁੜੇ ਹੋਏ ਨੇ ਨਾ, ਮੇਰੀ ਵੀਡੀਓ ਦੇਖ ਰਹੇ ਨੇ, ਮੈਂ ਆਪਣੇ ਚੈਨਲ ਦੇ ਰਾਹੀਂ ਇਹੋ ਅਪੀਲ ਕਰਦਾ ਵੀ ਜਿਹੜਾ ਇਕੱਠ ਤੁਸੀਂ ਕਰਨ ਜਾ ਰਹੇ ਹੋ ਇਟਲੀ ਦੇ ਵਿੱਚ, ਤਾਂ ਸਾਰੇ ਵੀਰ ਹੁੰਮ ਹੁਮਾ ਕੇ ਬਾਈ ਪਹੁੰਚਿਓ, ਕੋਈ ਦੂਰ ਵਾਲਾ ਨੇੜੇ ਵਾਲਾ ਸਾਰੇ ਪਹੁੰਚਿਓ ਅਤੇ ਆਪੋ ਆਪਣਾ ਪੱਖ ਰੱਖਿਓ। ਜਿਹੜੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਬਾਜ਼ੀਆਂ ਹੋਈਆਂ ਨੇ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ ਆ ਤਾਂ ਉਹ ਕਮੀ ਪੇਸ਼ੀ ਆ ਜਿਹੜੀ ਦੋ ਹਜ਼ਾਰ ਛੱਬੀ ਦੇ ਵਿੱਚ ਦੂਰ ਕਰਨ ਦੀ ਉਹਨੂੰ ਕੋਸ਼ਿਸ਼ ਕਰਿਓ। ਰਲ ਮਿਲ ਕੇ ਸ਼ਾਂਤਮਈ ਢੰਗ ਨਾਲ ਸਾਰੇ ਭਰਾ ਤੁਸੀਂ, ਕੋਈ ਵੱਡਾ ਕੋਈ ਛੋਟਾ, ਸਾਰੇ ਮੇਰੇ ਭਰਾ ਹੋ ਬਾਈ, ਕੋਈ ਮੇਰੇ ਤੋਂ ਵੱਡਾ ਉਮਰ 'ਚ ਕੋਈ ਛੋਟਾ, ਸਾਰੇ ਸਤਿਕਾਰਯੋਗ ਹੋ ਤੁਸੀਂ। ਕਈ ਸੀਨੀਅਰ ਖਿਡਾਰੀ ਵੀ ਨੇ ਇੱਥੇ ਸਾਡੇ ਬਜ਼ੁਰਗ। ਰਲ ਮਿਲ ਕੇ ਬੜੇ ਸ਼ਾਂਤਮਈ ਢੰਗ ਨਾਲ ਬਾਈ ਹੈ ਨਾ ਇਹ ਜਿਹੜੀ ਕਮੇਟੀ ਆ ਇਹ ਤੁਸੀਂ ਬਣਾਇਓ ਹੈ ਨਾ, ਜਿਹੜੀ ਸਾਫ਼ ਸੁਥਰੀ ਖੇਡ ਹੋਵੇ ਦੋ ਹਜ਼ਾਰ ਛੱਬੀ ਦੇ ਵਿੱਚ, ਉਹਦੇ ਲਈ ਤੁਸੀਂ ਨਵੇਂ ਰੂਲ ਇਹ ਤੁਸੀਂ ਜ਼ਰੂਰ ਚੁਣਿਓ ਬਾਈ। ਸਾਰਿਆਂ ਨੂੰ ਇਹੋ ਬੇਨਤੀ ਆ ਮੇਰੇ ਵੱਲੋਂ, ਅਤੇ ਜ਼ਰੂਰ ਪਹੁੰਚਿਓ ਜਿੱਦਣ ਬਾਈ ਸਾਬੀ ਹੁਣੀ ਇਕੱਠ ਰੱਖਣਗੇ। ਕਿੰਨੀ ਤਰੀਕ ਦਾ ਰੱਖਦੇ ਨੇ ਹੁਣ ਦੇਖਦੇ ਹਾਂ ਆਪਾਂ, ਅਤੇ ਕਮੇਟੀ ਜ਼ਰੂਰ ਵੀਰੇ ਬਣਨੀ ਚਾਹੀਦੀ ਆ। ਅਤੇ ਬਾਕੀ ਰਲ ਮਿਲ ਕੇ ਰਿਹਾ ਕਰੋ। ਲਾਸਟ ਦੇ ਵਿੱਚ ਮੇਰੀ ਇਹੋ ਬਾਈ ਬੇਨਤੀ ਆ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਨਾਲ ਜੁੜੇ ਹੋਏ ਹੋ ਭਰਾ, ਮੈਨੂੰ ਤਕਰੀਬਨ ਸਾਰੇ ਹੀ ਜਾਣਦੇ ਨੇ ਹੁਣ, ਇਟਲੀ ਵਾਲੇ ਭਰਾ ਨੇ ਜਿਹੜੇ ਮੇਰੇ, ਸਾਰੇ ਜਾਣਦੇ ਨੇ। ਮੈਂ ਲਾਡੀ ਲਸਾੜੇ ਤੋਂ ਆ ਵੀਰੇ, ਗੁਰਦੀਪ ਦਾ ਵੱਡਾ ਭਰਾ ਲਸਾੜੇ ਵਾਲੇ ਦਾ, ਅਤੇ ਸਾਰੇ ਵੀਰ ਤਕਰੀਬਨ ਜਾਣਦੇ ਹੀ ਨੇ। ਮੇਰੇ ਵੱਲੋਂ ਇਹੋ ਬੇਨਤੀ ਆ ਤੁਹਾਨੂੰ ਹੱਥ ਬੰਨ੍ਹ ਕੇ ਵੀ ਰਲ ਮਿਲ ਕੇ ਰਹੋ ਸਾਰੇ ਭਰਾ, ਹੈ ਨਾ। ਤੁਸੀਂ ਉਰੇ ਸ਼ੌਂਕ ਕਰੋ ਆਪਣਾ, ਕੰਮਕਾਰ ਜਿੱਥੇ ਕਰਦੇ ਹੋ ਨਾਲ ਨਾਲ ਆਪਣਾ ਸ਼ੌਂਕ ਬਰਕਰਾਰ ਰੱਖਿਆ ਤੁਸੀਂ, ਤਾਂ ਲੜਾਈ ਝਗੜਿਆਂ ਤੋਂ ਦੂਰ ਰਹੋ। ਆਪਣਾ ਵੀਰੇ ਸ਼ੌਂਕ ਕਰੋ ਵਧੀਆ ਤਰੀਕੇ ਨਾਲ ਹੈ ਨਾ, ਅਤੇ ਵਧੀਆ ਬਾਜ਼ੀਆਂ ਕਰਾਓ, ਲੋਕਾਂ ਨੂੰ ਵੀ ਆਨੰਦ ਆਵੇ, ਸਾਡੇ ਵਰਗਿਆਂ ਨੂੰ ਦੇਖਣ ਵਾਲਿਆਂ ਨੂੰ ਅਤੇ ਤੁਹਾਨੂੰ ਕਰਾਉਣ ਵਾਲਿਆਂ ਨੂੰ ਵੀ ਵੀਰੇ ਆਨੰਦ ਆਵੇ। ਅਤੇ ਇਹੋ ਮੇਰੀ ਬੇਨਤੀ ਆ ਬਾਈ, ਜ਼ਰੂਰ ਕਮੇਟੀ ਬਣਾਓ ਤੁਸੀਂ ਅਤੇ ਸਾਰੇ ਭਰਾ ਬਾਈ ਪਹੁੰਚਿਓ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਨੇ, ਜਿੰਨੇ ਵੀ ਗਰੁੱਪ ਦੇ ਵਿੱਚ ਐਡ ਨੇ ਵੀਰ, ਜਿੰਨੇ ਵੀ ਬੰਦੇ ਪਹੁੰਚ ਸਕਦੇ ਨੇ, ਚਾਹੇ ਕੋਈ ਬੱਚਾ ਚਾਹੇ ਕੋਈ ਬਜ਼ੁਰਗ ਆ, ਤਾਂ ਜਿੱਦਣ ਇਕੱਠ ਰੱਖਣਗੇ ਬਾਈ ਸਾਬੀ ਹੋਣੀ, ਸੁੱਖੇ ਹੋਣੀ, ਹੈ ਨਾ, ਇਹ ਆਲਮਗੀਰ ਵਾਲਾ ਹੋ ਗਿਆ ਭਲਵਾਨ, ਇਹ ਜਿਹੜੇ ਮੇਨ ਬੰਦੇ ਨੇ ਪੁਰਾਣੇ ਕਬੂਤਰਬਾਜ਼ ਇੱਥੇ, ਬਾਈ ਕੁਲਦੀਪ ਹੁਣੀ ਹੋ ਗਏ, ਜਿੱਦਣ ਬਾਈ ਇਕੱਠ ਰੱਖਣਗੇ ਤਾਂ ਤੁਸੀਂ ਸਾਰੇ ਜ਼ਰੂਰ ਪਹੁੰਚਿਓ। ਆਪੋ ਆਪਣਾ ਪੱਖ ਹੈ ਜਿਹੜਾ ਜ਼ਰੂਰ ਵੀਰੇ ਰੱਖਿਓ। ਬੜੇ ਵਧੀਆ ਅਤੇ ਸ਼ਾਂਤਮਈ ਢੰਗ ਨਾਲ ਇਹ ਤੁਸੀਂ ਆ ਜਿਹੜਾ ਇਹ ਕਮੇਟੀ ਆਪਾਂ ਚੁਣਨੀ ਆ, ਬਣਾਉਣੀ ਆ, ਹੈ ਨਾ। ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਕਿੰਤੂ ਪਰੰਤੂ ਨਹੀਂ ਵੀਰੇ ਕਰਨੀ। ਜਿਹੜਾ ਸਮਾਂ ਲੰਘ ਗਿਆ ਬਸ ਲੰਘ ਗਿਆ, ਦੋ ਹਜ਼ਾਰ ਪੱਚੀ ਹੁਣ ਖਤਮ ਹੈ। ਆਪਾਂ ਨੇ ਦੋ ਹਜ਼ਾਰ ਛੱਬੀ ਵਾਸਤੇ, ਹੈ ਨਾ, ਕਮੇਟੀ ਬਣਾਉਣੀ ਆ, ਦੋ ਹਜ਼ਾਰ ਛੱਬੀ ਵਾਸਤੇ ਸੋਚਣਾ ਆਪਾਂ। ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਵੀ ਹੋਇਆ ਉਹਦੀ ਤਾਂ ਬਸ ਤੁਸੀਂ ਗੱਲ ਹੀ ਨਹੀਂ ਕਰਨੀ। ਆਪਾਂ ਨੇ ਜਿਹੜੇ ਰੂਲ ਬਣਾਉਣੇ ਨੇ ਜਾਂ ਜਿਹੜੀ ਕਮੇਟੀ ਬਣਾਉਣੀ ਆ, ਆਪਾਂ ਦੋ ਹਜ਼ਾਰ ਜਿਹੜੀਆਂ ਛੱਬੀ ਦੀਆਂ ਬਾਜ਼ੀਆਂ ਦਾ ਜਿਹੜਾ ਸੁਧਾਰ ਕਰਨਾ, ਦੋ ਹਜ਼ਾਰ ਛੱਬੀ ਵਾਲੀਆਂ ਬਾਜ਼ੀਆਂ 'ਚ ਜਿਹੜੇ ਆਪਾਂ ਨਵੇਂ ਰੂਲ ਬਣਾਉਣੇ ਆ, ਉਹਨਾਂ ਬਾਰੇ ਗੱਲਬਾਤ, ਹੈ ਨਾ, ਕਰਨੀ ਆ ਆਪਾਂ। ਤਾਂ ਕਮੇਟੀ ਦਾ ਵੀ ਤੁਸੀਂ ਸਾਥ ਦਿਓ ਸਾਰੇ, ਸਾਬੀ ਸੁੱਖੇ ਉਹਨਾਂ ਦਾ, ਬਾਈ ਉਹਨਾਂ ਦਾ, ਅਤੇ ਜ਼ਰੂਰ ਪਹੁੰਚਿਓ ਬਾਈ ਸਾਰੇ ਭਰਾ। ਅਤੇ ਬਾਕੀ ਮੇਰਾ ਵੀਰ ਜੇ ਕੋਈ ਗੁਸਤਾਖੀ ਵੀਰੇ ਗਲਤੀ ਜਾਂ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਬਾਈ ਮੈਂ ਖਿਮਾ ਦਾ ਅਯਾਚਕ ਹਾਂ ਮੇਰਾ ਭਰਾ। ਜੇ ਕੋਈ ਵੀਡੀਓ ਦੇ ਵਿੱਚ ਮੇਰੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਕਿਸੇ ਦੀ ਸ਼ਾਨ ਦੇ ਖਿਲਾਫ, ਹੈ ਨਾ, ਜਾਂ ਵੀਰੇ ਕਿਸੇ ਨੂੰ ਕੋਈ ਮੇਰੀ ਗੱਲ ਦਾ ਗੁੱਸਾ ਲੱਗਿਆ ਤਾਂ ਵੀਰੇ ਖਿਮਾ ਦਾ ਅਯਾਚਕ ਹਾਂ, ਮਾਫ ਕਰਨਾ ਸਾਰੇ ਭਰਾ, ਹੈ ਨਾ। ਅਤੇ ਗਲਤੀ ਫਲਤੀ ਕਈ ਵਾਰ ਹੋ ਜਾਂਦੀ ਆ, ਠੀਕ ਆ। ਅਤੇ ਕਹਿੰਦੇ ਨੇ ਵੀ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਹੁਣ ਵੀਰੇ ਕਬੂਤਰਾਂ ਦਾ ਸ਼ੌਂਕ ਆ, ਹੈ ਨਾ, ਤੀਹ ਬੱਤੀ ਸਾਲ ਗਾਲੇ ਨੇ ਕਬੂਤਰਬਾਜ਼ੀ ਦੇ ਵਿੱਚ, ਕਈ ਵਾਰ ਜ਼ੁਬਾਨ ਹੈ ਜਿਹੜੀ ਉਹ ਨਹੀਂ ਟਿਕਦੀ, ਹੈ ਨਾ। ਉਹੀ ਕਹਾਵਤ ਹੈ ਨਾ ਸਿਆਣਿਆਂ ਦੀ ਵੀ ਨੱਚਣ ਵਾਲੇ ਦੀ ਅੱਡੀ ਨਹੀਂ ਵੀਰੇ ਰਹਿੰਦੀ ਨੱਚੇ ਬਿਨਾਂ, ਗਾਉਣ ਵਾਲੇ ਦਾ ਮੂੰਹ ਨਹੀਂ ਟਿਕਦਾ ਕਦੇ। ਹੁਣ ਜਿਹੜਾ ਕਬੂਤਰਬਾਜ਼ ਤੀਹ ਬੱਤੀ ਸਾਲ ਤੋਂ ਕਬੂਤਰਬਾਜ਼ੀ ਦੇ ਨਾਲ ਬੰਦਾ ਜੁੜਿਆ ਹੋਇਆ, ਫਿਰ ਵੀਰੇ ਜ਼ੁਬਾਨ ਹੈ ਜਿਹੜੀ ਉਹ ਕਈ ਵਾਰ ਫਿਸਲੇ ਜਾਂਦੀ ਆ। ਕਈ ਵਾਰ ਸ਼ਬਦ ਕੋਈ ਵੱਧ ਘੱਟ ਵੀਰੇ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਅਯਾਚਕ ਹਾਂ। ਅਤੇ ਸਾਰੇ ਬਾਈ ਜ਼ਰੂਰ ਸਾਥ ਦਿਓ ਅਤੇ ਜ਼ਰੂਰ ਵੀਰੇ ਕਮੇਟੀ ਬਣਨੀ ਚਾਹੀਦੀ ਆ ਬਾਹਰੇ ਵੀ। ਧੰਨਵਾਦ ਸਾਰੇ ਹੀ ਭਰਾਵਾਂ ਦਾ ਜਿੰਨੇ ਵੀ ਨਾਲ ਜੁੜੇ ਹੋਏ ਨੇ ਚੈਨਲ ਦੇ ਅਤੇ ਵੀਡੀਓ ਨੂੰ ਦੇਖ ਰਹੇ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।